ਪੰਜਾਬੀਓ, ਨੌਜਵਾਨੋ, ਇਹ ਵੀਡੀਓ ਜ਼ਰੂਰ ਦੇਖਿਓ, ਬੜਾ ਖਾਸ ਵੀਡੀਓ ਹੈ। ਮੈਂ ਕਹਿੰਦਾ ਝੰਜੋੜ ਕੇ ਰੱਖ ਦੇਗਾ ਤੁਹਾਨੂੰ ਵੀਡੀਓ ਇਹ। ਪੰਜਾਬ ਦਾ ਨੌਜਵਾਨ ਅੱਜ ਬਾਹਰ ਜਾ ਰਿਹਾ ਹੈ, ਪਰ ਦੇਖੋ ਪੰਜਾਬ ਦੀ ਧਰਤੀ ਤੇ ਕੀ ਕੁਝ ਹੋ ਰਿਹਾ ਹੈ। ਸਰਦਾਰ ਹਰਜਿੰਦਰ ਸਿੰਘ ਜੀ ਚੀਮਾ ਮੈਨੇਜਿੰਗ ਡਾਇਰੈਕਟਰ ਹੈਗੇ ਨੇ ਜੀ ਇਹ CHEEMA BOILERS ਲਿਮਟਿਡ ਦੇ। ਇੰਨਾ ਵੱਡਾ ਅੰਪਾਇਰ ਜਿਹੜਾ ਇਹਨਾਂ ਨੇ ਖੜਾ ਕਰਕੇ ਰੱਖ ਦਿੱਤਾ, ਪੰਜਾਬ ਦਾ ਨਾਂ ਉੱਚਾ ਕਰ ਦਿੱਤਾ। Balle Balle Films and Record the team ਅੱਜ ਬਹੁਤ ਖੁਸ਼ ਨਸੀਬ ਸਮਝਦੀ ਹੈ ਜੀ ਕਿ ਤੁਹਾਡੇ ਨਾਲ CHEEMA BOILERS ਲਿਮਟਿਡ ਦੇ ਚੇਅਰਮੈਨ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ।
Thank you. ਠੀਕ ਹੈ ਜੀ ਜੀ ਜੀ।
ਐਡਾ ਵੱਡਾ ਮਾਰਕਾ ਮਾਰਿਆ ਜੀ ਤੁਸੀਂ, ਪਹਿਲਾਂ ਇੱਥੋਂ ਹੀ ਗੱਲ ਸ਼ੁਰੂ ਕਰਾਂਗੇ।
ਮੈਂ ਨਾ 10,000 ਨਾਲ ਬਿਜ਼ਨਸ ਸ਼ੁਰੂ ਕੀਤੀ ਹੋਈ ਹੈ, ਨੌਕਰੀ ਛੱਡ ਕੇ, ਤੇ ਅਸੀਂ 7500 ਮਿਲੀਅਨ ਤੇ ਅੱਜ, ਤੇ 400 ਇੰਜੀਨੀਅਰ ਸਾਡੇ ਕੋਲ ਕੰਮ ਕਰਦੇ ਨੇ, ਤੇ 30 ਏਕੜ 'ਚ ਆਹ ਫੈਕਟਰੀ ਹੈ।
ਜੀ ਜੀ। ਹੂੰ ਜੀ। ਇਹ 30 ਏਕੜ ਦੇ ਵਿੱਚ ਫੈਕਟਰੀ ਹੈ।
ਹਾਂਜੀ ਹਾਂਜੀ। ਔਰ ਇਹ ਅਸੀਂ ਮਤਲਬ ਇੰਡੀਆ ਦੀ ਸਭ ਤੋਂ ਵੱਡੀ ਬੋਇਲਰ ਮੈਨੂਫੈਕਚਰਿੰਗ ਕੰਪਨੀ ਹੈ।
ਦੇਖੋ ਜੀ, ਜਦੋਂ ਅਸੀਂ ਰੋਪੜ ਤੋਂ ਜਾਂਦੇ ਹਾਂ ਨਾ ਜੀ ਜਾਂ ਜਲੰਧਰ ਤੋਂ ਜਾਂਦੇ ਹਾਂ, ਕੁਰਾਲੀ ਚੰਡੀਗੜ੍ਹ ਰੋਡ ਤੇ CHEEMA BOILERS ਅਕਸਰ ਦੇਖਦੇ ਹਾਂ, ਹਰ ਕੋਈ ਦੇਖਦਾ, ਪਰ ਅੰਦਰ ਕੀ ਕੁਝ ਹੋ ਰਿਹਾ, ਕਿੱਡਾ ਵੱਡਾ ਕਾਰਜ ਹੋ ਰਿਹਾ। ਮੈਂ ਕਹਿੰਦਾ ਜੀ ਬੜਾ ਇਹ ਜ਼ਬਰਦਸਤ ਕਾਰਜ ਹੈ।
ਜੀ
ਮੈਨੂੰ ਰੂਹਾਨੀ ਕਾਰਜ, ਸਪਿਰਚੁਅਲ ਕਾਰਜ ਕਹਿੰਦਾ ਇਸ ਕਰਕੇ ਕਿ ਕਈ ਘਰਾਂ ਦੇ ਵਿੱਚ ਤੁਹਾਡੇ ਥਰੂ ਇੰਪਲੋਇਮੈਂਟ ਗਈ ਹੈ ਜੀ, ਜਾ ਰਹੀ ਹੈ ਜੀ।
ਜੀ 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 ਯਾ ਹਾਂ, Thank you ਜੀ, thank you, thanks
ਇਹ ਬਹੁਤ ਵੱਡਾ ਕਾਰਜ ਕਰ ਰਹੇ ਸਰ, ਸਲੂਟ ਬਣਦਾ ਜੀ ਸਰ ਤੁਹਾਨੂੰ। ਬਹੁਤ ਚੰਗਾ ਲੱਗਿਆ ਤੁਸੀਂ ਸਾਨੂੰ ਚੈਨਲ ਨੂੰ ਸਾਨੂੰ ਸਮਾਂ ਦਿੱਤਾ ਗੱਲਬਾਤ ਕਰਨ ਦੇ ਲਈ।
ਜੀ। ਜੀ ਜੀ ਜੀ।
ਹੁਣ ਆਪਾਂ ਗੱਲਬਾਤ ਸ਼ੁਰੂ ਕਰਾਂਗੇ ਜੀ। ਇਸ ਸਮੇਂ ਦੁਬਾਰਾ ਦੱਸ ਦਿਓ ਆਪਣੀ ਟਰਨਓਵਰ ਕਿੰਨੀ ਹੈ ਜੀ?
ਸਾਡੀ 7500 ਮਿਲੀਅਨ, ਮਤਲਬ 750 ਕਰੋੜ ਲਾਸਟ ਈਅਰ ਦੀ।
750 ਕਰੋੜ। ਤੇ ਸਟਾਰਟ ਕਿੱਥੋਂ ਕੀਤਾ ਜੀ, ਕਿਹੜੇ ਸਾਲ 'ਚ ਕੀਤਾ ਜੀ?
ਹਾਂਜੀ, 10,000 ਤੋਂ, ਇਹ 90 ਚ, 90।
1990 ਚ 10,000 ਰੁਪਏ ਨਾਲ ਸਟਾਰਟ ਕੀਤਾ ਤੇ 750 ਕਰੋੜ ਦੀ ਜਿਹੜੀ ਹੈ ਇਸ ਸਮੇਂ ਤੁਹਾਡੀ ਟਰਨਓਵਰ ਹੈ।
ਜੀ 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 ਜੀ।
ਆਹ ਸੁਣੀ ਜੀ ਗੱਲ, ਆਹ ਸੁਣੀ ਜੀ ਗੱਲ, ਐਡੀ ਵੱਡੀ ਗੱਲ। ਹਰੇਕ ਨੌਜਵਾਨ ਤੱਕ ਇਹ ਵੀਡੀਓ ਪਹੁੰਚਣਾ ਚਾਹੀਦਾ ਹੈ। ਹਰੇਕ ਨੌਜਵਾਨ ਚੀਮਾ ਸਾਹਿਬ ਦੀਆਂ ਗੱਲਾਂ ਧਿਆਨ ਨਾਲ ਸੁਣੇ, ਕਿਉਂਕਿ ਜੋ ਕੁਝ ਅਸੀਂ ਕਰ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਬੜਾ ਖਾਸ ਵੀਡੀਓ ਹੈ ਔਰ ਇਸ ਦੇ ਨਾਲ ਕਈਆਂ ਦੀਆਂ ਜ਼ਿੰਦਗੀਆਂ ਬਦਲਣਗੀਆਂ, ਚੇਂਜ ਹੋਣਗੀਆਂ। ਗੱਲ ਸੁਣੋ ਸਾਰੀ ਜੀ। ਸਰ, ਕੀ ਸੰਦੇਸ਼ ਦਿੰਦੇ ਹੋ ਜੀ?
ਸੰਦੇਸ਼ ਇਹ ਹੈ ਕਿ ਜਿਹੜਾ ਆਪਣੇ ਸਰਦਾਰਾਂ ਚ ਆਉਂਦੇ ਨਾ 84 ਲੱਖ ਜੂਨ ਹੈ, ਤੇ 84 ਲੱਖ ਜੂਨ ਦੇ ਵਿੱਚ ਇਨਸਾਨ ਹੀ ਇੱਕ ਇਹੋ ਜਿਹੀ ਜੂਨ ਹੈ ਜਿਹੜਾ ਉਹ ਸੋਚ ਲਵੇ ਕਿ ਮੈਂ ਚੰਦਰਮਾ ਤੇ ਜਾਣਾ ਤੇ ਚੰਦਰਮਾ ਤੇ ਵੀ ਜਾ ਸਕਦਾ, ਔਰ ਚਲਾ ਗਿਆ।
ਜੀ।
ਤੇ ਰੱਬ ਦਾ ਬਣਾਇਆ ਹੋਇਆ ਦੂਸਰਾ ਕੋਈ ਵੀ ਪ੍ਰਾਣੀ ਨਾ ਉਹ ਕ੍ਰੀਏਚਰ ਨਾ ਉਹ ਕਰ ਸਕਦਾ, ਨਾ ਸੋਚ ਸਕਦਾ। ਇਸ ਲਈ ਪਹਿਲੀ ਗੱਲ ਤੁਸੀਂ ਲੋਕ ਇਹ ਸੋਚ ਲਓ ਕਿ ਤੁਸੀਂ ਲੋਕ ਰੱਬ ਦੀ ਬਣਾਈ ਹੋਈ ਸਭ ਤੋਂ ਸੁਨੱਖੀ, ਸੁਨਹਿਰੀ ਔਰ ਇੰਟੈਲੀਜੈਂਟ ਔਰ ਖਾਸ ਕ੍ਰੀਏਸ਼ਨ ਹੋ। ਤੁਸੀਂ ਆਪਣੇ ਆਪ ਨੂੰ ਲੱਕੀ ਸਮਝੋ ਕਿ ਤੁਹਾਨੂੰ ਰੱਬ ਨੇ ਇਨਸਾਨ ਬਣਾਇਆ। ਹੁਣ ਤੁਹਾਡਾ ਕੋਈ ਟਾਰਗੇਟ ਨਹੀਂ, ਜਿੱਥੇ ਮਰਜ਼ੀ ਪਹੁੰਚ ਜਾਓ, ਸਿਰਫ ਤੁਹਾਡੇ ਅੰਦਰ ਸਿਰਫ ਸੋਚ ਚਾਹੀਦੀ, ਸਿਰਫ ਸੋਚ।
ਵਾਹ ਜੀ ਵਾਹ।
1975 ਚ, 75 ਚ ਮੈਂ ਕੀਤੀ ਇੰਜੀਨੀਅਰਿੰਗ।
ਜੀ।
ਮੈਂ ਚਲਾ ਗਿਆ ਸ਼ਿਪ 'ਚ, ਤੇ ਸ਼ਿਪ 'ਚ ਜਾ ਕੇ ਤੇ ਮੈਂ ਕੈਪਟਨ ਨਾਲ ਮੇਰੀ ਗੱਲ ਹੋਈ, ਤੇ ਮੈਂ ਆਖਿਆ ਵੀ ਆਪਾਂ ਦੇਸ਼ ਲਈ ਕੀ ਕਰਦੇ ਆ?
ਹੂੰ ਜੀ। ਜੀ।
ਵੀ ਆਪਾਂ ਸ਼ਿਪ ਦਾ ਕੈਪਟਨ ਬਣ ਜਾਂਦੇ ਆ, 6 ਮਹੀਨੇ ਜਹਾਜ਼ 'ਚ ਰਹੋ, 6 ਮਹੀਨੇ ਚੰਡੀਗੜ੍ਹ ਰਹੋ, ਦੇਸ਼ ਲਈ ਕੀ ਕਰਦੇ ਹੋ?
ਜੀ।
ਦੇਸ਼ ਲਈ ਤਾਂ ਕੁਝ ਕਰ ਨਹੀਂ ਰਿਹਾ।
ਜੀ।
ਤੇ ਉਹ ਕਹਿੰਦਾ ਫਿਰ ਤੂੰ ਸ਼ਿਪ ਖਰੀਦ ਲੈ ਤੇ ਦੇਸ਼ ਦੀ ਸੇਵਾ ਕਰ ਲੈ।
ਅੱਛਾ।
ਮੈਂ ਆਖਿਆ ਵੀ ਬੰਦਾ ਥੋੜ੍ਹੀ ਸ਼ਿਪ ਖਰੀਦਦਾ, ਸ਼ਿਪ ਤੇ ਕਰੋੜਾਂ ਦਾ ਆਉਂਦਾ, ਉੱਥੇ ਨੌਕਰੀ ਮਿਲ ਜਾਏ ਇੰਨਾ ਹੀ ਕੀ ਘੱਟ ਹੈ।
ਜੀ। ਜੀ।
ਉਹ ਕਹਿੰਦਾ ਬੰਦਾ ਨਹੀਂ ਸ਼ਿਪ ਖਰੀਦਦਾ। ਮੈਂ ਕਿਹਾ ਨਾ।
ਹੂੰ।
ਕਹਿੰਦਾ ਮੇਰੇ ਆਫਿਸ 'ਚ ਆਈ ਸਵੇਰੇ, ਮੈਂ ਤੈਨੂੰ ਬੰਦਾ ਨਾਂ ਦੱਸਾਂਗਾ, ਉਹਨੇ 100 ਸ਼ਿਪ ਖਰੀਦੇ ਨੇ।
ਅੱਛਾ ਜੀ।
ਮੈਂ ਤੇ ਉੱਥੇ ਸਾਡੇ 75 ਸਾਲ 'ਚ ਸਾਡੇ ਤੇ ਆਫਿਸ ਵੀ ਬੜੀ ਜਲਦੀ ਲੱਗਦੇ ਨੇ 8 ਵਜੇ।
ਜੀ।
ਮੈਂ 8 ਵਜੇ ਸਵੇਰੇ ਕੈਪਟਨ ਸਾਹਿਬ ਦੇ ਆਫਿਸ ਗਿਆ ਤੇ ਉਹਨੇ ਮੈਨੂੰ ਇੱਕ ਸ਼ਿਪਿੰਗ ਕੰਪਨੀ ਦਾ ਚੇਅਰਮੈਨ ਦਾ ਨਾਮ ਦੱਸ ਦਿੱਤਾ ਤੇ 125 ਜਹਾਜ਼ਾਂ ਦੀ ਲਿਸਟ ਦੇ ਦਿੱਤੀ ਵੀ ਆਹ ਹੀ ਬੰਦਾ ਤੇ ਆਹ ਇਹਨੇ 125 ਜਹਾਜ਼ ਨੇ।
ਜੀ। ਅੱਛਾ ਜੀ। ਜੀ।
ਮੈਂ ਆਖਿਆ ਯਾਰ ਇੱਕ ਬੰਦਾ 125 ਜਹਾਜ਼ ਤੇ it's very very tough, ਨਹੀਂ ਬਣਾ ਸਕਦਾ।
ਜੀ।
ਮੈਂ ਕਿਹਾ ਸਰ ਇਹ ਸਹੀ ਨਹੀਂ ਹੈਗੀ ਫਿਗਰ, ਕਿਉਂਕਿ ਦੇਖੋ 40 ਸਾਲ 30 ਸਾਲ ਦੀ ਉਮਰ ਤੱਕ ਤੁਹਾਡੀ ਮਸਾਂ ਐਜੂਕੇਸ਼ਨ ਕੰਪਲੀਟ ਹੁੰਦੀ ਹੈ, 70 ਤੋਂ ਹੀ ਰਿਟਾਇਰ ਹੋ ਜਾਂਦੇ ਹੋ, ਤੁਹਾਡਾ ਵਰਕਿੰਗ ਟਾਈਮ ਹੋਇਆ 40 ਸਾਲ ਦਾ।
ਹੂੰ। ਜੀ। ਜੀ। ਜੀ।
40 ਸਾਲ ਦੇ ਵਿੱਚ ਤੁਸੀਂ 100 ਜੇ ਜਹਾਜ਼ ਖਰੀਦਣੇ, ਹਰ ਤੀਸਰੇ ਚੌਥੇ ਮਹੀਨੇ ਤੁਹਾਨੂੰ ਇੱਕ ਜਹਾਜ਼ ਖਰੀਦਣਾ ਪਏਗਾ ਤੇ ਜਹਾਜ਼ 'ਚ ਬਣਨ ਨੂੰ ਲੱਗਦੇ ਨੇ 1.5 ਤੋਂ 2 ਸਾਲ।
ਹੂੰ। ਜੀ।
ਇਸ ਲਈ ਇਹ ਸਾਰੀ ਫਿਗਰ ਗਲਤ ਹੈ।
ਜੀ।
40-50 ਜਹਾਜ਼ ਇਹਨਾਂ ਦੇ ਪਿਓ ਦਾਦੇ ਦੇ ਹੋਣੇ ਨੇ, ਬਾਕੀ ਇਹਨੇ ਖੁਦ ਖਰੀਦੇ ਹੋਣੇ ਨੇ, ਤੇ ਇਹ ਤੇ ਹੋ ਸਕਦਾ, ਪਰ ਸਾਰੇ ਜਹਾਜ਼ ਇਹ ਖਰੇ ਇਹ ਨਹੀਂ ਹੋ ਸਕਦਾ।
ਜੀ। ਜੀ।
ਉਹਨੇ ਮੈਨੂੰ ਆਖਿਆ ਵੀ ਜਿੰਨੇ ਜੋ ਕਰਨਾ ਉਹ ਇੱਕ ਹੀ ਜ਼ਿੰਦਗੀ 'ਚ ਕਰਦਾ। ਇਹਨੇ 125 ਜਹਾਜ਼ ਇੱਕ ਹੀ ਜ਼ਿੰਦਗੀ 'ਚ ਬਣਾਏ ਨੇ। JW Marriott ਨੇ 2050 ਹੋਟਲ ਇੱਕ ਹੀ ਜ਼ਿੰਦਗੀ 'ਚ ਬਣਾਏ ਨੇ, ਬਿਨਾਂ $1 ਵੀ ਆਪਣੇ ਕੋਲੋਂ ਲਗਾਇਆ।
ਜੀ।
ਔਰ ਓਬੇਰਾਏ ਦੇ 100 5 ਸਟਾਰ ਹੋਟਲ ਨੇ ਇੰਡੀਆ 'ਚ, ਉਹ ਸਿਰਫ ਇੱਕ ਉੱਥੇ ਹੋਟਲ ਦੇ ਵਿੱਚ ਅਕਾਊਂਟ ਮੈਨੇਜਰ ਸੀ, ਕੁਛ ਵੀ ਨਹੀਂ ਸੀ।
ਜੀ।
ਉੱਥੋਂ ਮੇਰਾ ਦਿਮਾਗ ਘੁੰਮ ਗਿਆ।
ਤੇ CHEEMA BOILERS Harjinder Singh.
ਉੱਥੋਂ ਮੈਂ ਇਹ ਸੋਚ ਲਿਆ ਕਿ ਮੈਂ ਸ਼ਿਪ ਖਰੀਦਣਾ ਤੇ ਮੈਂ ਕੈਪਟਨ ਨੂੰ ਨੌਕਰ ਰੱਖਣਾ, ਮੈਂ ਨੌਕਰੀ ਨਹੀਂ ਕਰਨੀ।
ਹਾਂ,
ਇੱਥੇ ਗੱਡੀ, ਇੱਥੇ ਵੀ ਬਦਲੀ ਗੱਡੀ।
ਆ ਹੈ ਚੇਂਜ ਜਿਹੜੀ ਹੈ ਵੱਡੀ ਹੈ।
ਹਾਂ ਜੀ, ਅਸਲੀ ਗੱਡੀ ਇੱਥੇ ਹੀ ਬਦਲੀ ਆ, ਅਸਲੀ ਗੱਡੀ ਹਾਂ, ਇੱਥੇ ਚੱਕਰ ਘੁੰਮ ਗਿਆ ਬਸ।
ਵਾਹ ਜੀ ਵਾਹ। ਇਸ ਸਮੇਂ ਜਿਹੜਾ ਆਪਣੇ ਇੱਥੋਂ ਚੱਕਰ ਘੁੰਮਿਆ ਸਰ ਇਸ ਸਮੇਂ
ਹਾਂ, ਔਰ ਮੈਂ ਕੈਪਟਨ ਦੀ ਨੌਕਰੀ ਛੱਡੀ, ਸਰਕਾਰੀ ਪੈਨਸ਼ਨ ਵਾਲੀ।
ਜੀ। ਹੂੰ।
ਆ ਮੈਡਲ ਸਾਹਮਣੇ ਲੱਗੇ ਨੇ, ਇਹ 71 ਵਾਰ ਦੇ ਨੇ।
ਅੱਛਾ, ਇਹ ਮੈਡਲ ਉਹੀ ਆ ਕਲੋਜ਼ ਕਰਕੇ ਦਿਖਾ ਦਿਓ ਜੀ ਮੈਡਲਸ।
ਇਹ 71 ਵਾਰ ਦਾ ਮੈਂ ਡੈਕੋਰੇਟ ਸੋਲਜਰ ਆ,
ਅੱਛਾ, 1971 ਵਾਰ ਦੇ ਤੁਸੀਂ, ਅੱਛਾ ਤੁਸੀਂ ਉਹ ਚ ਸੀਗੇ, you ਪਾਰਟੀਸਪੇਟਡ।
ਉਹਦੇ ਚ ਹੈਗਾ ਸੀ ਮੈਂ। ਹਾਂ, ਮੈਂ ਡੈਕੋਰੇਟ ਸੋਲਜਰ ਆ, ਮੈਂ ਮੈਡਲਿਸਟ ਆ।
ਵਾਹ ਜੀ ਵਾਹ, ਫਿਰ ਤਾਂ ਸਲੂਟ ਬਣਦਾ ਜੀ ਸਰ ਤੁਹਾਨੂੰ, ਬਹੁਤ ਵੱਡੀ ਗੱਲ ਹੈ ਸਰ।
Thank you ਜੀ, thank you, thank you
ਇਹ ਜਿਹੜਾ ਤਮਗਿਆਂ ਵਾਲੀ ਤੁਸੀਂ ਗੱਲ ਕੀਤੀ ਹੈ, ਇਹ ਤਾਂ ਸਾਡੇ ਲਈ ਵੀ ਨਵੀਂ ਹੈ ਔਰ ਕਈ ਜਿਹੜੇ ਸਾਡੇ ਸਬਸਕ੍ਰਾਈਬਰਸ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਲਈ ਵੀ ਸ਼ਾਇਦ ਨਵੀਂ ਹੋਵੇ।
ਜੀ। ਜੀ ਜੀ, ਮੇ ਬੀ, ਮੇ ਬੀ
ਔਰ ਬਾਹਰੋਂ CHEEMA BOILERS ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਐਡਾ ਵੱਡਾ ਐਮਪਾਇਰ ਜਿਹੜਾ ਕੁਝ ਸਾਲਾਂ ਦੇ ਵਿੱਚ, ਪਹਿਲਾਂ ਤੁਹਾਡਾ ਇਹੀ ਪਲਾਂਟ ਹੁੰਦਾ ਸੀਗਾ, ਫਿਰ ਹੌਲੀ ਹੌਲੀ ਵੱਧਦਾ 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 ਇਹ ਇਸ ਸਮੇਂ 30 ਏਕੜ ਤੱਕ ਤੁਸੀਂ ਇਸ ਨੂੰ ਲੈ ਗਏ ਜੀ।
ਜੀ। ਹਾਂ ਹਾਂਜੀ ਹਾਂਜੀ ਜੀ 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 ਜੀ।
ਵਾਹ ਜੀ ਵਾਹ। ਸਰ, ਇਹ ਜਿਹੜਾ ਸਫ਼ਰ ਹੈ ਤੁਹਾਡਾ, ਇਸ ਸਫ਼ਰ ਦਾ ਇੱਕ USP ਪਤਾ ਕੀ ਹੈ?
ਹਾਂ ਹਾਂ
ਇਹ ਬੜੇ ਲੋਕ ਦੇਖ ਰਹੇ ਨੇ, ਅਸੀਂ ਵੀ ਜਾਣਨਾ ਚਾਹੁੰਦੇ ਹਾਂ ਕਿ ਇਹ ਕੀ ਹੈ ਤੁਹਾਡਾ USP ਕੁਝ ਸ਼ਬਦਾਂ 'ਚ।
ਜੀ, ਹਾਂ। USP ਸਾਡਾ ਕੁਛ ਵੀ ਨਹੀਂ ਹੈਗਾ। ਅਸੀਂ ਚਾਰ ਭਰਾ ਵਾਂ, ਚਾਰੋਂ ਇਕੱਠੇ ਆ ਔਰ ਚਾਰੋਂ ਲੇਡੀਜ਼ ਇੱਕ ਘਰ 'ਚ ਰਹਿੰਦੀਆਂ ਨੇ।
ਜੀ।
ਆਹਾ।
ਇਹਦੇ ਇਲਾਵਾ ਕੋਈ ਕੁਆਲੀਫਿਕੇਸ਼ਨ ਨਹੀਂ ਹੈਗੀ।
ਇਹੀ USP ਹੈ।
ਇਹ USP ਹੈ।
ਜੇ ਬਿਜ਼ਨਸ ਸਹੀ ਚਲਾਣਾ ਹੈ ਤਾਂ ਯੂਨਿਟੀ ਚਾਹੀਦੀ ਹੈ।
ਹਾਂ, ਯੂਨਿਟੀ ਸਟਰੈਂਥ ਹੈ, ਯੂਨਿਟੀ ਸਟਰੈਂਥ।
ਹਾਂ, ਤੇ ਸਾਂਝੇ ਪਰਿਵਾਰ ਦਾ ਜਿਹੜਾ ਸਿਸਟਮ ਤੁਸੀਂ CHEEMA BOILERS ਵਾਲਿਆਂ ਨੇ ਪੂਰਾ ਬਰਕਰਾਰ ਰੱਖਿਆ ਹੋਇਆ ਹੈ।
100% 100% ਚਲਾ ਰਿਹਾ, ਸਾਰੇ ਇਕੱਠੇ ਨੇ 75 ਤੋਂ ਹੀ।
1975 ਤੋਂ ਤੁਸੀਂ ਇਕੱਠੇ ਹੋ, ਤੇ ਵੱਡੀ ਗੱਲ ਹੈ ਸਰ, ਇਹ ਬਹੁਤ ਵੱਡੀ ਗੱਲ ਹੈ।
ਹਾਂ ਹਾਂ, ਮਤਲਬ ਇਕੱਠੇ ਹੀ ਆ ਸ਼ੁਰੂ ਤੋਂ। ਹਾਂ, ਇਕੱਠੇ ਹੀ, ਅਲੱਗ ਹੀ ਹੋਏ ਨਹੀਂ ਕਦੀ।
ਆਹ ਹੈ USP, ਤੁਹਾਡਾ ਸਾਂਝਾ ਪਰਿਵਾਰ ਆ।
ਅਸਲੀ ਬਸ ਇਹੀ ਹੈ, ਹੋਰ ਕੱਖ ਨਹੀਂ ਹੈਗਾ।
ਅਸੀਂ ਸਰ ਇਹ ਵੀਡੀਓਜ਼ ਬਣਾਉਂਦੇ ਆ ਸਾਂਝੀਵਾਲਤਾ ਤੇ, ਬ੍ਰਦਰਹੁੱਡ ਤੇ, ਭਾਈਚਾਰੇ ਤੇ। ਔਰ ਤੁਸੀਂ ਆ ਸਾਡਾ ਜਿਹੜਾ ਤੁਸੀਂ USP ਦੀ ਗੱਲ ਕੀਤੀ ਤਾਂ ਸਾਡੀ ਨਬਜ਼ ਪਕੜ ਲਈ ਤੁਸੀਂ, ਇਹੀ ਸਭ ਤੋਂ ਵੱਡੀ ਗੱਲ ਹੈ।
ਓਕੇ, thank.
ਜਾਂ ਅਸੀਂ ਕਹਿ ਦਈਏ ਅਸੀਂ ਅਸਲੀ ਕੁਆਲੀਫਿਕੇਸ਼ਨ ਆ ਸੁਣੀ ਜੀ, ਅਸਲੀ ਕੁਆਲੀਫਿਕੇਸ਼ਨ ਹੈ ਭਾਈਚਾਰਾ।
ਹਾਂ, ਅਸਲੀ ਅਸਲੀ ਕੁਆਲੀਫਿਕੇਸ਼ਨ ਇਹੋ ਹੀ ਹੈ। ਹਾਂ,
ਆ ਦੇਖੋ, ਪਰਿਵਾਰ ਸਾਰਾ ਇਕੱਠਾ ਰਹਿ ਰਿਹਾ ਚੀਮਾ ਸਾਹਿਬ ਦਾ। ਇਹਨਾਂ ਨੇ ਗੱਲ ਦੱਸੀ ਕਿ ਚਾਰ ਭਰਾ ਹੈ, ਅਸੀਂ ਚਾਰੋਂ ਇਕੱਠੇ ਹੈ ਔਰ ਸਾਰਾ ਪਰਿਵਾਰ ਇਕੱਠਾ ਹੈ। ਇਕੱਠਤਾ ਜਿਹੜੀ ਹੈ ਨਾ, ਯੂਨਿਟੀ ਜਿਹੜੀ ਹੈ, ਉਸ ਦੇ ਕਾਰਨ ਇਹ CHEEMA BOILERS limited ਨੇ ਕਾਮਯਾਬੀ ਦਾ ਝੰਡਾ ਗੱਡ ਦਿੱਤਾ ਹੈ ਤੇ ਪੰਜਾਬੀਆਂ ਦਾ ਜਿਹੜਾ ਸਿਰ ਫਖਰ ਦੇ ਨਾਲ ਉੱਚਾ ਹੈ। ਜਦੋਂ ਅਜਿਹੀ ਸ਼ਖਸੀਅਤ ਨਾਲ ਗੱਲ ਕਰਦੇ ਹਾਂ ਤਾਂ ਬੜੇ ਮਾਣ ਦੀ ਗੱਲ ਮਹਿਸੂਸ ਕਰਦੀ ਸਾਡੀ ਟੀਮ ਤੇ ਸਾਨੂੰ ਬਹੁਤ ਚੰਗਾ ਲੱਗ ਰਿਹਾ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵੀਡੀਓ, ਜ਼ਰੂਰ ਕਮੈਂਟ ਕਰਦੇ ਜਾਇਓ। ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਵੀ ਕਰਾਂਗੇ। ਸਰ, ਇਸ ਸਮੇਂ ਕਿਹੜੇ ਕਿਹੜੇ ਕੰਟਰੀਜ਼ ਦੇ ਵਿੱਚ ਜਿਹੜਾ ਹੈ ਆਪਣਾ ਕਿੱਥੇ ਕਿੱਥੇ ਤੱਕ?
ਸਾਡਾ ਸਾਰੀ ਅਫਰੀਕਨ ਕੰਟਰੀਜ਼, ਪਾਕਿਸਤਾਨ, ਨੇਪਾਲ, ਬਰਮਾ, ਜਿੰਨੀਆਂ ਨਾਈਬਰਿੰਗ ਕੰਟਰੀ ਨੇ, ਸ੍ਰੀਲੰਕਾ, ਸਭ ਜਗ੍ਹਾ ਬੋਇਲਰ ਜਾਂਦੇ ਨੇ।
ਜੀ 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 ਜੀ, ਸਭ ਥਾਂ ਤੇ ਜਾ।
ਈਵਨ ਕੈਨੇਡਾ ਵੀ ਜਾਂਦੇ ਨੇ।
ਅੱਛਾ, ਈਵਨ ਕੈਨੇਡਾ ਵੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਇੰਜੀਨੀਅਰਸ ਤੁਹਾਡੇ ਕੋਲ ਕੰਮ ਕਰ ਰਹੇ ਨੇ?
ਸਾਡੇ ਕੋਲ 400 ਇੰਜੀਨੀਅਰ ਕੰਮ ਕਰਦਾ ਤੇ 1500 ਕਰੀਬ ਵਰਕਰ, ਇੰਨਾ ਟੀਮ ਹੈ ਸਾਡੀ।
ਜੀ ਜੀ, ਬੱਲੇ ਬੱਲੇ ਬੱਲੇ, 1500 ਦੇ ਕਰੀਬ ਵਰਕਰਸ ਹੈਗੇ ਆ।
ਹਾਂਜੀ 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 ਹਾਂਜੀ।
ਤੇ ਆਪਣੇ ਆਫਿਸਿਸ ਪੈਨ ਇੰਡੀਆ ਕਿੰਨੇ ਕਿੰਨੇ ਕੁ ਥਾਵਾਂ ਤੇ ਨੇ?
ਆਫਿਸ ਸਾਡਾ ਦਿੱਲੀ ਔਰ ਬੰਬੇ ਪਰਚੇਸਡ ਆਫਿਸ ਹੈ।
ਜੀ
ਬਾਕੀ ਜਗ੍ਹਾ ਮਦਰਾਸ, ਕੈਲਕਟਾ, ਬਾਕੀ ਵੀ ਹੋਰ ਜਗ੍ਹਾ 'ਚ ਆਫਿਸ ਨੇ, ਪਟਨਾ, ਅਹਿਮਦਾਬਾਦ ਵਗੈਰਾ ਸਾਰੀ ਜਗ੍ਹਾ ਆਫਿਸ ਨੇ।
ਜੀ ਜੀ। ਸਰਦਾਰ ਹਰਜਿੰਦਰ ਸਿੰਘ ਜੀ ਚੀਮਾ ਜੀ ਦੀ ਜੇਕਰ ਅਸੀਂ ਥੋੜ੍ਹੀ ਬਾਇਓਗ੍ਰਾਫੀ ਲੈਣਾ ਚਾਹੀਏ, ਸ਼ਾਰਟ ਦੇ ਵਿੱਚ ਅਸੀਂ ਲੈਣੀ ਚਾਹਾਂਗੇ।
ਜੀ ਹਾਂ, ਮੈਂ 48 ਦਾ ਬੋਰਨ ਹਾਂ।
ਜਨਮ ਤੁਹਾਡਾ ਕਦੋਂ ਹੋਇਆ ਜੀ? 1948 ਦਾ।
ਹਾਂਜੀ ਹਾਂਜੀ।
ਕਿੱਥੋਂ ਦਾ ਜਨਮ ਹੈ ਤੁਹਾਡਾ?
ਮੇਰਾ ਹੈ ਜਨਮ ਤੇ ਮੇਰੇ ਡੈਡੀ ਦੀ ਵਿਆਹ ਹੋਇਆ ਸੀ ਪਾਰਟੀਸ਼ਨ ਦੇ ਟਾਈਮ ਤੇ, ਉਦੋਂ ਆਰਮੀ ਸੀ।
ਜੀ ਜੀ
ਜਦੋਂ ਮੇਰਾ ਜਨਮ ਹੋਇਆ ਉਦੋਂ ਬਬੀਨੇ ਸੀ ਮਿਲਟਰੀ 'ਚ, ਮਿਲਟਰੀ ਹਸਪੀਟਲ ਬਬੀਨੇ ਦਾ ਜਨਮ ਹੋਇਆ।
ਜੀ
ਉਸ ਤੋਂ ਬਾਅਦ ਫਿਰ ਇਹ ਯੂਪੀ ਸੈਟਲ ਹੋ ਗਿਆ, ਕਾਸ਼ੀਪੁਰ ਬਾਜਪੁਰ ਏਰੀਏ 'ਚ, ਉੱਥੇ ਜ਼ਮੀਨ ਵਗੈਰਾ ਲੈ ਲਈ ਉਹਨਾਂ ਨੇ।
ਜੀ ਜੀ। ਹੂੰ।
ਫਿਰ 66 'ਚ ਮੈਂ 16.5 ਸਾਲ ਦੀ ਉਮਰ 'ਚ ਮੈਂ ਘਰ ਛੱਡ ਦਿੱਤਾ।
ਅੱਛਾ ਜੀ।
ਮੈਂ 11ਵੀਂ ਕਰਕੇ ਮੈਂ ਨੇਵੀ 'ਚ ਮੇਰਾ ਸਿਲੈਕਸ਼ਨ ਹੋ ਗਿਆ ਤੇ ਮੈਂ 16.5 ਸਾਲ ਦੀ ਉਮਰ 'ਚ ਘਰੋਂ ਚਲਾ ਗਿਆ। ਮੈਂ 12ਵੀਂ ਵੀ ਉੱਥੇ ਹੀ ਕੀਤੀ, ਇੰਜੀਨੀਅਰਿੰਗ ਵੀ ਉੱਥੇ ਹੀ ਕੀਤੀ ਤੇ 27 ਸਾਲ ਦੀ ਉਮਰ 'ਚ ਮੈਂ ਉੱਥੋਂ ਛੱਡ ਦਿੱਤੀ ਨੌਕਰੀ। 9.5 ਸਾਲ ਦੀ ਮੇਰੀ ਜੌਬ ਕਰਕੇ, ਇੰਜੀਨੀਅਰਿੰਗ ਕਰਕੇ, ਮੈਡਲ ਲੈ ਕੇ ਛੱਡ ਦਿੱਤੀ। ਉਸ ਤੋਂ ਬਾਅਦ 12 ਸਾਲ ਮੈਂ ਇੱਕ MNC 'ਚ ਕੰਮ ਕੀਤਾ, ਜਿਹੜੀ ਸਟੀਮ ਬਾਇਲਰ ਬਣਾਉਂਦੀ ਹੈ, ਥਰਮੈਕਸ ਕੰਪਨੀ ਹੈ ਇੰਡੀਆ ਦੀ। ਉਸ ਤੋਂ ਬਾਅਦ ਉਹਨਾਂ ਨਾਲ 88 ਤੱਕ ਉਹਨਾਂ ਨਾਲ ਕੰਮ ਕੀਤਾ, 76 ਟੂ 88। 88 'ਚ ਉਹਨਾਂ ਨੂੰ ਛੱਡ ਕੇ 90 'ਚ ਆਪਣੀ ਸਾਈਨ ਬੋਰਡ ਖੋਲ੍ਹਿਆ, ਫਿਰ ਸਟਾਰਟ ਕੀਤਾ ਆਪਣਾ ਕੰਮ।
ਪ੍ਰੈਜ਼ੈਂਟਲੀ ਪ੍ਰੋਫਾਈਲ ਤੁਹਾਡਾ ਕੁਝ ਯੂਨੀਵਰਸਿਟੀਜ਼ ਦੇ ਨਾਲ ਵੀ ਮੈਂ ਪੜ੍ਹ ਰਿਹਾ ਸੀ ਜੁੜਿਆ ਹੋਇਆ।
ਕਾਫੀ ਜ਼ਿਆਦਾ, ਹਾਂਜੀ, ਕਾਫੀ ਜ਼ਿਆਦਾ।
ਯੂਨੀਵਰਸਿਟੀਜ਼ ਦੇ ਵਿੱਚ ਤੁਸੀਂ ਮੋਟੀਵੇਸ਼ਨਲ
ਜੀ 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 ਮੈਂ IIT Ropar ਦਾ ਸੀਨੇਟ ਮੈਂਬਰ ਹਾਂ, ਪ੍ਰੋਫੈਸਰ ਆਫ ਪ੍ਰੈਕਟਿਸ ਹਾਂ। IIM Kashipur ਜਾਨਾ ਆ, ਜਿੰਨੀਆਂ ਯੂਨੀਵਰਸਿਟੀਆਂ ਇੱਧਰ ਨੇ, ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਗੁਰਦਾਸਪੁਰ, ਬੇਅੰਤ ਯੂਨੀਵਰਸਿਟੀ, ਸ਼ੂਲਿਨੀ, ਕਾਫੀ ਕਾਫੀ ਜ਼ਿਆਦਾ ਯੂਨੀਵਰਸਿਟੀਆਂ ਨੇ। ਮੈਂ ਸਭ ਬੱਚਿਆਂ ਨਾਲ ਲੱਗਾ ਰਹਿਣਾ ਕਿਉਂਕਿ ਮੈਂ ਐਕਚੁਅਲੀ ਬਣਾਉਣਾ ਚਾਹੁੰਦਾ ਜ਼ਿਆਦਾ ਤੋਂ ਜ਼ਿਆਦਾ ਐਂਟਰਪ੍ਰੈਨਿਓਰ। ਕਿਉਂਕਿ ਐਦਾਂ ਹੈ ਕਿ ਅੱਜ ਕੱਲ੍ਹ ਸਾਡੇ ਕੋਲ 140 ਕਰੋੜ ਦੀ ਪਾਪੂਲੇਸ਼ਨ ਹੈ। ਉਹਦੇ ਵਿੱਚੋਂ ਸਾਡੇ ਕੋਲ 65% ਯੰਗ ਨੇ ਬਿਲੋ 30 ਇਅਰ। ਉਹ 90 ਕਰੋੜ ਬਣਦੇ ਨੇ। 90 ਕਰੋੜ ਨੂੰ ਨੌਕਰੀ ਨਹੀਂ ਮਿਲ ਸਕਦੀ। ਉਹਨਾਂ ਨੂੰ ਆਪਣਾ ਹੀ ਕੰਮ ਕਰਨਾ ਪਏਗਾ, ਐਂਟਰਪ੍ਰੈਨਰਸ਼ਿਪ ਹੀ ਕਰਨੀ ਪਏਗੀ। ਤੇ ਸਭ ਤੋਂ ਵੱਡੀ ਐਡਵਾਂਟੇਜ ਇਹ ਹੈ ਨਵੀਂ ਜਨਰੇਸ਼ਨ ਵਾਸਤੇ ਕਿ ਸਾਰੀ ਮੈਨੂਫੈਕਚਰਿੰਗ ਚਾਈਨਾ ਤੋਂ ਹਟ ਕੇ ਵਰਲਡ ਚਾਹੁੰਦਾ ਕਿ ਇੰਡੀਆ 'ਚ ਆਏ। ਤੇ ਜੇ ਇਹ ਔਰ ਇੰਡੀਆ ਵਾਸਤੇ ਜਿਹੜੀ ਯੰਗ ਜਨਰੇਸ਼ਨ ਹੈ, ਉਹਨਾਂ ਵਾਸਤੇ ਬਹੁਤ ਜ਼ਿਆਦਾ ਤਗੜੀ ਅਪੋਰਚੁਨਿਟੀ, ਉਹ ਕੁਝ ਵੀ ਕਰ ਸਕਦੇ ਨੇ। ਜੇ ਇਹਨਾਂ ਨੇ ਕੁਝ ਨਾ ਕੀਤਾ, ਫਿਰ ਉਹ ਇੰਡੋਨੇਸ਼ੀਆ ਜਾਂ ਵੀਅਤਨਾਮ ਜਾਏਗੀ ਮੈਨੂਫੈਕਚਰਿੰਗ, ਨਹੀਂ ਤੇ ਇੰਡੀਆ ਫਸਟ ਪ੍ਰੈਫਰੈਂਸ ਹੈ ਕਿਉਂਕਿ ਇੰਡੀਆ ਦੇ ਲੋਕੀ ਚੰਗੇ ਨੇ, ਸਟਰੋਂਗ ਨੇ, ਕਲਾਈਮੇਟ ਚੰਗੀ ਹੈ।
ਕਲਾਈਮੇਟ ਚੰਗਾ।
ਹਾਂ।